ਨਾ ਹੁਣ ਰੇਟ ਜਿਸ ਹਿਸਾਬ ਦੇ ਰੇਟ ਦੇ ਰਹੇ ਆ, ਉਹ 'ਚ ਨਾ ਪੈਟਰੋਲ ਦਾ ਖਰਚਾ ਨਿਕਲਦਾ, ਨਾ ਆਪਣਾ ਖਰਚਾ ਨਿਕਲਦਾ।
ਸਾਡੀ ਇਹਨਾਂ ਗੁਜ਼ਾਰਾ ਨਹੀਂ ਚੱਲ ਰਿਹਾ ਹੈਗਾ। ਪੂਰਾ ਪੂਰਾ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਕੰਮ ਕਰਨ ਦੇ ਨਾਲ ਨਾ ਅਸੀਂ ਸੱਤ ਸੌ ਅੱਠ ਸੌ ਰੁਪਿਆ ਹੀ ਘਰੇ ਲੈ ਕੇ ਜਾ ਰਹੇ ਹਾਂ।
ਸ਼ਿਮਲਾਪੁਰੀ ਵੱਲ ਖੁੱਲਿਆ ਸਾਰਾ, ਉੱਥੇ ਰੇਟ ਵੱਧ ਆ। ਅੱਜ ਦਾ ਇਨਸੈਂਟਿਵ ਸਾਨੂੰ ਇਹਨਾਂ ਨੇ ਅਠੱਤੀ ਗੇੜਾ ਲਾਇਆ ਤਿੰਨ ਸੌ ਤਿੰਨ ਸੌ ਬਾਨਵੇਂ ਰੁਪਏ, ਉੱਥੇ ਅਠੱਤੀ ਗੇੜਾ ਦਾ ਪੰਜ ਸੌ ਕੁਛ ਰੁਪਏ ਲੱਗਿਆ ਹੋਇਆ।
ਕੰਮ ਵੀ ਸਾਡੇ ਕੋਲ ਜ਼ਿਆਦਾ, ਜਿੰਨਾ ਕੰਮ ਉਹ ਅੱਠ ਘੰਟੇ 'ਚ ਕਰ ਦਿੰਦੇ, ਅਸੀਂ ਸੋਲਾਂ ਘੰਟੇ 'ਚ ਕਰਕੇ ਜਾਂਦੇ ਆ। ਉਹ ਉਹਨੇ ਪੈਸੇ ਤਾਂ ਬਣਦੇ ਸਾਨੂੰ, ਸਾਡਾ ਤੇਲ ਵੀ ਜ਼ਿਆਦਾ ਲੱਗਦਾ ਵਾ।
ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਨਾ ਇੱਥੇ ਦਾ ਮੈਨੇਜਰ, ਨਾ ਇੱਥੇ ਦਾ ਏਐਸਐਮ ਤੇ ਨਾ ਉਹਨਾਂ ਦਾ ਸੀਨੀਅਰ। ਸੀਨੀਅਰ ਵੀ ਆ ਕੇ ਗਿਆ ਸੀਗਾ, ਉਹ ਵੀ ਨਹੀਂ ਕੁਝ ਬੋਲਿਆ।
ਜਿੱਥੇ ਮੇਰਾ ਅੱਠ ਘੰਟਿਆਂ 'ਚ ਅੱਠ ਸੌ ਬਣਦਾ ਸੀ, ਅੱਠ ਘੰਟੇ ਅੱਠ ਸੌ, ਹੁਣ ਉਹ ਪੰਜ ਸੌ ਬਣਦਾ ਅੱਠ ਨੌਂ ਘੰਟੇ 'ਚ।
ਹਮੇਸ਼ਾ ਜਦੋਂ ਵੀ ਕੋਈ ਤਿਉਹਾਰ ਆਊਗਾ ਤੇ ਸੋ ਜਿਵੇਂ ਮੰਨ ਲਓ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਹੋ ਗਿਆ ਇਸ ਦਿਨ ਪੈਸੇ ਥੋੜੇ ਘੱਟ ਮਿਲਦੇ ਆ ਕਿਉਂਕਿ ਵੀਕਡੇਜ਼ ਹੁੰਦੇ ਆ, ਸਾਰੇ ਲੋਕੀ ਕੰਮਾਂ ਕਾਰਾਂ ਤੇ ਹੁੰਦੇ ਆ ਨਾ।
ਜੀ,
ਅਸੀਂ ਆਪਣਾ ਫੈਸਟੀਵਲ ਨਹੀਂ ਮਨਾਉਂਦੇ, ਅਸੀਂ ਉਰੇ ਕੰਮ ਕਰਨ ਆਉਂਦੇ ਇਸ ਕਰਕੇ ਕਿ ਸਾਨੂੰ ਪੈਸੇ ਬਣਨ। ਸਾਨੂੰ ਖਰਚੇ ਵੱਧ ਪੈ ਰਹੇ ਆ, ਸਾਡੀ ਮੋਟਰਸਾਈਕਲ ਦੀ ਮੇਨਟੇਨੈਂਸ ਆ, ਸਰਵਿਸ ਆ, ਸ਼ੂ ਬ੍ਰੇਕ ਸ਼ੂ ਹੋ ਗਏ, ਸਾਡਾ ਚਲਾਨ ਹੋ ਗਿਆ ਕਿਤੇ, ਸਾਡੇ ਨਾਲ ਲੁੱਟ ਖੋਹ ਹੋ ਗਈ ਕਿਤੇ, ਕੋਈ ਇਹਨਾਂ ਦੀ ਰਿਸਪੌਂਸਿਬਿਲਟੀ ਨਹੀਂ। ਪਿੱਛੇ ਥੋੜੇ ਦਿਨ ਹੋਏ ਆ, ਮੁੰਡੇ ਨੇ ਇੱਥੇ ਲੁੱਟ ਖੋਹ ਹੋਈ, ਉਹਦੇ ਕਿਰਪਾਨਾਂ ਮਾਰੀਆਂ, ਉਹਦੇ ਪੈਸੇ ਖੋਲੇ, ਇਹਨਾਂ ਨੇ ਕੋਈ ਵੀ ਉਹਦਾ ਕੋਈ ਹੱਲ ਨਹੀਂ ਕਰਕੇ ਦਿੱਤਾ, ਉਹਦੀ ਜੇਬ ਚੋਂ ਪੈਸੇ ਗਏ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੀ Ludhiana ਦੇ ਦੁਗਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਭਾਰੀ ਸੰਖਿਆ ਦੇ ਵਿੱਚ ਇਹ ਨੌਜਵਾਨ ਇਕੱਠੇ ਹੋਏ ਨੇ। ਕੀ ਕਾਰਨ ਹੈ ਪ੍ਰਦਰਸ਼ਨ ਕਰਨ ਦਾ ਇੱਥੇ ਤੇ ਕਾਹਦਾ ਪ੍ਰਦਰਸ਼ਨ ਕਰ ਰਹੇ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੀ ਨਾਮ ਭਾਈ ਤੁਹਾਡਾ?
ਆਕਾਸ਼ ਨਾਮ ਹੈ ਭਾਈ ਮੇਰਾ।
ਆਕਾਸ਼, ਕੀ ਕਾਰਨ ਕੀ ਇੱਥੇ ਕੋ- ਕਿਉਂ ਇੱਥੇ ਪ੍ਰਦਰਸ਼ਨ ਕਰ ਰਹੇ ਹੋ? ਕਿ ਬਿਲਡਿੰਗ ਕਿ ਕਾਹਦੀ ਬਿਲਡਿੰਗ ਹੈ?
ਭਾਈ ਇਹ ਬਲਿੰਕਿਟ ਸਟੋਰ ਆਪਣਾ ਮਾਡਲ ਟਾਊਨ ਚ, ਲੁਧਿਆਣੇ 'ਚ।
ਅੱਛਾ।
ਤੇ ਸਾਨੂੰ ਰੇਟ ਨਹੀਂ ਮਿਲ ਪਾ ਰਿਹਾ ਨਾ। ਹੁਣ ਰੇਟ ਜਿਸ ਹਿਸਾਬ ਦਾ ਰੇਟ ਦੇ ਰਹੇ ਆ, ਉਹ 'ਚ ਨਾ ਪੈਟਰੋਲ ਦਾ ਖਰਚਾ ਨਿਕਲਦਾ, ਨਾ ਆਪਣਾ ਖਰਚਾ ਨਿਕਲਦਾ। ਹੁਣ ਕ- ਇਹ ਕਿਲੋਮੀਟਰ ਦਾ ਉੱਨੀ ਉੱਨੀ ਰੁਪਏ ਦੇ ਰਹੇ ਆ, ਹੁਣ ਉੱਨੀ ਰੁਪਏ ਦਾ ਸਾਡਾ ਨਹੀਂ ਚੱਲ ਸਕਦਾ, ਠੀਕ ਹੈ। ਹੁਣ ਦੂ- ਆਪਣਾ ਸ਼ਿਮਲਾਪੁਰੀ ਵੱਲ ਖੁੱਲਿਆ ਸਾਰਾ, ਉੱਥੇ ਰੇਟ ਵੱਧ ਆ। ਅੱਜ ਦਾ ਇਨਸੈਂਟਿਵ ਸਾਨੂੰ ਇਹਨਾਂ ਨੇ ਅਠੱਤੀ ਗੇੜਾ ਲਾਇਆ ਤਿੰਨ ਸੌ ਤਿੰਨ ਸੌ ਬਾਨਵੇਂ ਰੁਪਏ, ਉੱਥੇ ਅਠੱਤੀ ਗੇੜਾ ਦਾ ਪੰਜ ਸੌ ਕੁਛ ਰੁਪਏ ਲੱਗਿਆ ਹੋਇਆ। ਜਦੋਂ ਇਹਨਾਂ ਨੂੰ ਇਹਨਾਂ ਨੂੰ ਗੱਲ ਕਰੋ ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਇਹ ਸਾਨੂੰ ਸਿੱਧਾ ਧਮਕੀ ਦਿੰਦੇ, ਤੁਹਾਡੀ ਆਈਡੀਆਂ ਟਰਮੀਨੇਟ ਮਾਰ ਦਾਂਗੇ। ਤੇ ਸਿੱਧਾ ਸਾਨੂੰ ਧਮਕੀ ਦਿੰਦੇ, ਤੁਹਾਡੀ ਆਈਡੀਆਂ ਬੰਦ ਕਰ ਦਾਂਗੇ।
ਅੱਛਾ।
ਤੇ ਹੁਣ ਸਾਡੀ ਸੁਣ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ।
ਅੱਛਾ, ਕੌਣ ਨਹੀਂ ਸੁਣਵਾਈ ਕਰਦਾ ਇੱਥੇ? ਕੋਈ ਮੈਨੇਜਰ ਵਗੈਰਾ, ਕੋਈ ਵੱਡਾ ਪ੍ਰਸ਼ਾਸਨ ਕੋਈ
ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਨਾ ਇੱਥੇ ਦਾ ਮੈਨੇਜਰ, ਨਾ ਇੱਥੇ ਦਾ ਏਐਸਐਮ ਤੇ ਨਾ ਉਹਨਾਂ ਦਾ ਸੀਨੀਅਰ। ਸੀਨੀਅਰ ਵੀ ਆ ਕੇ ਗਿਆ ਸੀਗਾ, ਉਹ ਵੀ ਨਹੀਂ ਕੁਝ ਬੋਲਿਆ।
ਸਾਰੀ ਸਾਰੀ ਦਿਹਾੜੀ ਲਾ ਕੇ ਪੰਜ- ਜੇ ਘਰੇ ਪੰਜ ਸੌ ਰੁਪਈਆ ਲੈ ਕੇ ਜਾਣਾ ਸਾਰੀ ਸਾਰੀ ਦਿਹਾੜੀ ਲਾ ਕੇ, ਤੇ ਫਿਰ ਤੇ ਇਹ ਸਾਡੇ ਨਾਲ ਵਧੀਆ ਫਿਰ ਮ- ਮਜ਼ਦੂਰ ਹੀ ਨੇ ਤੇ ਤੇ ਚਾਰ ਘੰਟੇ ਲਾ ਕੇ ਪੰਜ ਸੌ ਲੈ ਜਾਂਦੇ, ਪੰਜ ਘੰਟੇ ਲਾ ਕੇ। ਇੱਥੇ ਵੀ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਲਾ ਕੇ ਅਸੀਂ ਪੰਜ ਪੰਜ ਸੌ ਰੁਪਈਆ ਲੈ ਕੇ ਜਾਣਾ ਘਰੇ।
ਇਹ ਸਾਰੇ ਇਹ ਸਾਰੇ ਨੌਜਵਾਨ ਤੁਹਾਡੇ ਨਾਲ ਨੇ?
ਸਾਰੇ ਕੰਮ ਇੱਥੇ ਬਲਿੰਕਿਟ ਵਾਲੇ ਨੇ, ਸਾਰੇ ਸਾਰੇ ਕੰਮ ਕਰ ਰਹੇ ਇੱਥੇ।
ਸਾਰੇ ਕੰਮ ਕਰ ਰਹੇ ਸਾਰੇ। ਤੁਸੀਂ ਭਾਜੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦੀ ਬਿਹੇਵੀਅਰ, ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਕਮਾਈ ਦਾ, ਜਾਂ ਜੋ ਵੀ ਕਹਿ ਰਹੇ ਨੇ ਭਾਈ ਰੇਟ ਘਟਾਏ ਗਏ ਨੇ?
ਰੇਟ ਸਾਨੂੰ ਨਾ ਰੇਟ ਬਹੁਤ ਘੱਟ ਦਿੱਤੇ ਜਾ ਰਹੇ ਆ। ਸਾਡੀ ਇਹਨਾਂ ਗੁਜ਼ਾਰਾ ਨਹੀਂ ਚੱਲ ਰਿਹਾ ਹੈਗਾ। ਪੂਰਾ ਪੂਰਾ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਕੰਮ ਕਰਨ ਦੇ ਨਾਲ ਨਾ ਅਸੀਂ ਸੱਤ ਸੌ ਅੱਠ ਸੌ ਰੁਪਿਆ ਹੀ ਘਰੇ ਲੈ ਕੇ ਜਾ ਰਹੇ ਹਾਂ।
ਅੱਛਾ ਜੀ।
ਸਾਨੂੰ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ। ਬਾਈਕ ਦੇ ਵਿੱਚ ਤੇਲ ਵੀ ਪਾਣਾ, ਉਹਦੇ ਵਿੱਚ ਅਸੀਂ ਆਪਣੇ ਘਰ ਦੇ ਵੀ ਖਰਚੇ ਕੱਢਣੇ ਆ ਵਿੱਚ।
ਹਾਂ, ਕਿਉਂਕਿ ਅੱਛਾ, ਕਿਉਂ ਰੇਟ ਕਿਉਂ ਘੱਟ ਕੀਤੇ ਗਏ ਆ?
ਰੇਟ ਬਹੁਤ ਘੱਟ ਹੈ ਇਹਨਾਂ ਦਾ।
ਇਕੱਲੇ ਇਹੀ ਸਟੋਰ ਤੇ ਕੀਤੇ ਗਏ ਹੋਰ ਜਾਂ ਸਾਰੀ ਬਿਲਡ ਬਲਿੰਕਿਟ ਜਿਹੜਾ ਐਪ ਹੈ, ਅਲੱਗ-ਅਲੱਗ ਸਟੋਰ ਜਿਹੜੇ ਹੁੰਦੇ ਨੇ ਹਰ ਇੱਕ ਮਹੱਲੇ ਦੇ ਵਿੱਚ, ਏਰੀਆ ਦੇ ਵਿੱਚ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਇਦਾਂ ਹੀ ਸਿਸਟਮ ਹੈ?
ਨਹੀਂ, ਬਾਕੀ ਦਾ ਤਾਂ ਪਤਾ ਨਹੀਂ, ਇੱਕ ਸ਼ਿਮਲਾਪੁਰੀ ਸਟੋਰ ਖੁੱਲਿਆ।
ਇਸ ਸਟੋਰ ਦੇ ਉੱਤੇ ਘੱਟ ਨੇ, ਬਾਕੀ ਸਾਰੇ ਪਾਸੇ ਇਨਸੈਂਟਿਵ ਵਧੀਆ ਲੱਗਿਆ। ਜੇ ਉਹਨਾਂ ਨੂੰ ਕਹੋ ਇੱਥੇ ਕਹਿ ਦਿੰਦੇ ਆ ਉਹ ਸਟੋਰ ਨਵੇਂ ਆ ਤਾਂ ਕਰਕੇ।
ਅੱਛਾ।
ਵੀ ਉਹ ਇਹਨਾਂ ਦੇ EMPLOYEE special ਨੇ ਕਿਉਂਕਿ ਨਵਾਂ ਸਟੋਰ ਆ ਇਹ, ਅਸੀਂ ਪੁਰਾਣੇ ਹੋ ਗਏ ਤਾਂ ਕਰਕੇ ਸਾਡਾ ਰੇਟ ਘਟਾ ਦਿੱਤਾ ਗਿਆ ਵਾ। ਇਹਦੇ 'ਚ ਸਾਡੇ ਤਿੰਨ ਕੈਟਾਗਰੀਆਂ ਨੇ, ਇੱਕ ਹੈਗੀ ਟੱਚ ਪੁਆਇੰਟ, ਇੱਕ ਹੈਗੀ ਗਿੱਗ, ਇੱਕ ਹੈਗੀ ਸਾਡੀ ਹੈਗੀ ਫਲੈਕਸ। ਜਿਹੜੇ ਫਲੈਕਸ ਵਾਲੇ ਆ ਨਾ, ਉਹਨਾਂ ਦਾ ਰੇਟ ਸਭ ਤੋਂ ਜ਼ਿਆਦਾ ਘੱਟ ਵਾ ਤੇ ਕੰਮ ਉਹ ਡਿਸਟੈਂਸ ਦੂਜੇ ਘੱਟ ਕਰਦੇ ਆ ਕਵਰ ਹਨਾ। ਅਸੀਂ ਸਾਡਾ ਡਿਸਟੈਂਸ ਵੀ ਜ਼ਿਆਦਾ ਵਾ, ਕੰਮ ਵੀ ਸਾਡੇ ਕੋਲ ਜ਼ਿਆਦਾ। ਜਿੰਨਾ ਕੰਮ ਉਹ ਅੱਠ ਘੰਟੇ 'ਚ ਕਰ ਦਿੰਦੇ ਆ, ਅਸੀਂ ਸੋਲਾਂ ਘੰਟੇ 'ਚ ਕਰਕੇ ਜਾਂਦੇ ਆ। ਉਹ ਉਹਨੇ ਪੈਸੇ ਤਾਂ ਬਣਦੇ ਸਾਨੂੰ, ਸਾਡਾ ਤੇਲ ਵੀ ਜ਼ਿਆਦਾ ਲੱਗਦਾ ਵਾ, ਟਾਈਮਿੰਗ ਵੀ ਜ਼ਿਆਦਾ ਵਾ। ਜੇ ਇਹਨਾਂ ਨੂੰ ਕਹੋ ਤੇ ਕਹਿ ਦਿੰਦੇ ਇੰਨੇ ਹੀ ਹੋਣਾ ਵਾ, ਕੰਮ ਕਰਨਾ ਕਰੋ, ਨਹੀਂ ਕਰਨਾ ਜਾਓ।
ਵੀਹ ਰੁਪਏ 'ਚ ਕਿੱਥੇ ਗੁਜ਼ਾਰਾ?
ਇਹ ਤਾਂ ਕਹਿੰਦੇ ਆਈਡੀ ਬਲੌਕ ਕਰ ਦਾਂਗੇ, ਜਿੰਨਾ ਕੰਮ ਕਰ- ਕਰਨਾ ਕਰੋ, ਨਹੀਂ ਤਾਂ ਆਈਡੀ ਬਲੌਕ ਕਰ ਦਾਂਗੇ।
ਨਹੀਂ, ਅ, ਬੰਦਾ ਇੱਕ ਵਿਸ਼ਵਾਸ ਕਰਕੇ ਆਂਦਾ ਵਾ ਇੱਥੇ ਕਿ ਚਲੋ ਕਿ ਘਰ ਦਾ ਗੁਜ਼ਾਰਾ ਹੋ ਜਾਵੇ। ਕਈ ਕਈ ਹੁੰਦੇ ਆ, ਅੱਜ ਕੱਲ੍ਹ ਜੋਬ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ ਨੌਜਵਾਨਾਂ ਨੂੰ, ਠੀਕ ਹੈ ਨਾ? ਤੇ ਇਹੀ ਜਿਹੜੇ ਓਪਰਚੁਨਿਟੀ ਸਰਕਾਰਾਂ ਜਾਂ ਕੁਝ ਕੋਈ ਬਿਜ਼ਨਸ ਚਾਲੂ ਕਰਦੇ, ਇਸ ਨਾਲ ਹੀ ਆਪਾਂ ਤੁਹਾਡੀ ਰੋਜੀ ਰੋਟੀ ਚੱਲਦੀ, ਪਰ ਫਿਰ ਵੀ ਜਿਹੜਾ ਕੀ ਹੈ ਇਨਸੈਂਟਿਵ ਘਟਾਈ ਜਾ ਰਿਹਾ। ਕੀ ਕੀ ਲੱਗਦਾ, ਕੀ ਹੈ, ਸਹੀ ਹੈ, ਗਲਤ ਹੈ?
ਗਲਤ ਹੈ। ਸਾਡੀ ਕੋਈ ਰੇਟ ਹੀ ਆਪਣੇ ਦਿਹਾੜੀ ਨਹੀਂ ਪੈਂਦੀ। ਚੌਦਾਂ ਘੰਟਾ ਲਾ ਕੇ ਸਾਡੇ ਸੱਤ ਸੌ ਅੱਠ ਸੌ ਬਣਦਾ ਵਾ ਸਾਰਾ।
ਕੋਈ ਇਹਦੀ ਕੋਈ ਮੇਲ ਵਗੈਰਾ ਵੀ ਪੈਂਦੀ ਬਲਿੰਕਿਟ ਨੂੰ ਕੋਈ ਪਾਈ
ਹੈ? ਜਿਹੜੇ ਸਾਡੇ ਮੈਨੇਜਰ ਤੋਂ ਉੱਪਰ ਨੇ, ਉਹਨਾਂ ਨੇ ਸਿੱਧਾ ਕਿਹਾ, ਕਹਿੰਦਾ ਇਹ ਕੁਝ ਨਹੀਂ ਕਰ ਸਕਦੇ, ਨਾ ਰੇਟ ਵਧਾ ਸਕਦੇ ਤੁਸੀਂ, ਭਾਵੇਂ ਆਈਡੀਆਂ ਬਲੌਕ ਕਰਨ ਦੀ ਧਮਕੀਆਂ ਦਿੰਦੇ ਆ ਸਿੱਧਾ।
ਜਦੋਂ ਜਦੋਂ ਪਹਿਲੀ ਵਾਰੀ ਆਏ ਸੀ ਤੁਸੀਂ, ਉਦੋਂ ਕੀ ਅ, ਅ, ਇਹਦਾ
ਉਦੋਂ ਰੇਟ ਵਧੀਆ ਸੀਗਾ। ਜਿੱਥੇ ਮੇਰਾ ਅੱਠ ਘੰਟਿਆਂ 'ਚ ਅੱਠ ਸੌ ਬਣਦਾ ਸੀ, ਅੱਠ ਘੰਟੇ ਅੱਠ ਸੌ, ਹੁਣ ਉਹ ਪੰਜ ਸੌ ਬਣਦਾ ਅੱਠ ਨੌਂ ਘੰਟਿਆਂ 'ਚ।
ਅੱਛਾ।
ਇੰਨਾ ਫਰਕ ਪੈ ਗਿਆ।
ਅੱਛਾ, ਤੇ ਇਹ ਸਾਰੇ ਭਰਾਵਾਂ ਨਾਲ ਇਦਾਂ?
ਇੱਦਾਂ ਹੀ ਸਾਰਿਆਂ ਨਾਲ, ਜਿੰਨੇ ਤੇ ਅਸੀਂ ਇਹ ਸਿਰਫ ਇਹੀ ਹੈ ਨਾ, ਇੱਕ ਟੱਚ ਪੁਆਇੰਟ ਇਹਨਾਂ ਦੀ ਆਈਡੀ, ਇੱਕ ਹੈਗੀ ਆ ਆਪਣੇ ਗਿੱਗ, ਇੱਕ ਸਾਡੀ ਫਲੈਕਸ, ਇਹ ਤਿੰਨਾਂ ਰੇਟ ਅੱਡ ਅੱਡ ਆ।
ਸਾਰਿਆਂ ਨਾਲ ਇਹੀ ਹੋ ਰਿਹਾ ਵਾ।
ਸ- ਸਿਰਫ ਅਸੀਂ ਇਹੀ ਚਾਹੁੰਦੇ ਜਾਂ ਸਾਡੇ ਰੇਟ ਥੋੜੇ ਵਧਾ ਦਿੱਤੇ ਜਾਣ, ਜਾਂ ਤਿੰਨਾਂ ਦੀ ਇੱਕੋ ਜਿਹੀ ਕਰ ਦਿੱਤੀ ਜਾਏ ਆਈਡੀ, ਭਾਵੇਂ ਰੇਟ ਇੱਕੋ ਜਿਹੀ ਦੇ ਦੇਣ, ਘੱਟ ਦੇ ਦੇਣ, ਕੋਈ ਗੱਲ ਨਹੀਂ, ਤਿੰਨੇ ਆਈਡੀ ਇੱਕੋ ਹੀ ਕਰ ਦੇਣ, ਫਲੈਕਸ ਵੀ ਇੱਕੋ, ਟੱਚ ਵੀ ਇੱਕੋ ਤੇ ਫਲੈਕਸ ਵੀ ਇੱਕੋ।
ਤੇ ਹੁਣ ਕੀ ਕੰਮ ਕੀਤਾ ਜਾਏਗਾ ਜਾਂ ਰੋਕਿਆ ਜਾਏਗਾ?
ਹਾਏ ਕੰਮ ਹਾਏ ਰੁਕੇ ਜਦ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ।
ਅੱਛਾ, ਤੇ ਕਿੰਨੀ ਦੇਰ ਤੱਕ ਜੇ ਮੰਗਾਂ ਨਹੀਂ ਪੂਰੀ ਹੋਈ ਤਾਂ ਫਿਰ ਕੀ ਅੱਗੇ ਸਟੈਪ ਹੋਏਗਾ?
ਅੱਗੇ ਸਟੈਪ ਇਹ ਹੈ, ਸ਼ਾਂਤੀਮਈ ਸਟ੍ਰਾਈਕ ਰੱਖਾਂਗੇ ਆਪਣੀ ਪੂਰੀ, ਜਿੰਨੇ ਸਾਡੇ ਮੁੰਡੇ ਨਾਲ ਆ।
ਤੇ ਜੇ ਜੇ ਉਹਨਾਂ ਨਵੇਂ ਮੁੰਡੇ ਰੱਖ ਲਏ ਫਿਰ?
ਨਵੇਂ ਇੰਨੀ ਇੰਨੀ ਜਲਦੀ ਹਾਇਰਿੰਗ ਹੁੰਦੀ ਨਹੀਂ ਸਰ।
ਹਾਇਰਿੰਗ ਹੁੰਦੀ ਨਹੀਂ ਸਰ।
ਅੱਛਾ।
ਹਾਂ।
ਨਹੀਂ, ਮੈਂ ਦੇਖ ਸਕਦਾ ਨਾ ਕਿ ਅੰਦਰ ਦੋ ਤਿੰਨ ਮੁੰਡੇ ਗਏ ਨੇ।
ਹਾਂ, ਕਰਦੇ ਵੇ ਉਹ ਪੁਰਾ ਉਹਨਾਂ ਦੀ ਆਈਡੀ ਦੂਜੀ ਆ ਗਿੱਗ ਤੇ ਵੇ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਤਾਂ ਉਹ ਲੱਗੇ ਹੋਏ ਕੰਮ ਕਰਨ।
ਇਹ ਕੋਈ ਆਈਡੀਆ ਦਾ ਸਿਸਟਮ ਹੁੰਦਾ?
ਆਈਡੀ ਦਾ।
ਕੀ ਕਿਹੜਾ ਕਿਹੜਾ ਦੱਸ ਸਕਦੇ ਹੋ?
ਇੱਕ ਗਿੱਗ ਆਈਡੀ ਆ।
ਉਹ ਚ ਕੀ ਹੁੰਦਾ?
ਉਹ 'ਚ ਇਹ ਆ ਵੀ ਉਹਨਾਂ ਨੂੰ ਰੇਟ ਕੋਈ ਆਫਰ ਨਹੀਂ ਲੱਗਦੀ, ਰੇਟ ਉਹਨਾਂ ਨੂੰ ਵੱਧ ਦਿੱਤਾ ਜਾਂਦਾ ਵਾ। ਜਿੱਥੇ ਸਾਨੂੰ ਤੀਹ ਰੁਪਏ ਮਿਲਣੇ, ਉਹਨਾਂ ਨੂੰ ਪੰਤਾਲੀ ਰੁਪਏ ਮਿਲਣੇ ਆ।
ਅੱਛਾ ਅੱਛਾ
ਤੇ ਇੱਕ ਜੀ ਆਪਣੇ ਟੱਚ ਆ, ਉਹ ਜੇ ਇੱਕ ਕਿਲੋਮੀਟਰ ਰੇਂਜ 'ਚ ਵੀ ਜਾਂਦੇ ਤਾਂ ਵੀ ਉਹਨਾਂ ਨੂੰ ਪੈਂਤੀ ਰੁਪਏ ਮਿਲਣੇ ਆ।
ਹੂੰ
ਸਾਨੂੰ ਜੇ ਇੱਕ ਕਿਲੋਮੀਟਰ ਰੇਂਜ 'ਚ ਪੰਦਰਾਂ ਸੋਲਾਂ ਰੁਪਏ ਮਿਲਣੇ ਆ।
ਹਾਂ ਅੱਛਾ, ਤੇ ਤੁਹਾਡੀ ਕਿਹੜੀ ਆਈਡੀ?
ਇਹ ਆ ਤਿੰਨ ਆਈਡੀਆਂ ਨੇ। ਸਾਡੀ ਫਲੈਕਸ ਆਈਡੀ ਆ, ਸਾਰੇ ਜਿੰਨੇ ਫਲੈਕਸ ਵਾਲੇ ਆਈਡੀ ਵਾਲੇ ਆ।
ਅੱਛਾ, ਤੇ ਹੁਣ ਮੈਨੇਜਰ ਕੀ ਕਹਿੰਦੇ ਵੇ?
ਹਾਂਜੀ, ਮੈਨੂੰ ਕੁਛ ਨਹੀਂ ਕਹਿੰਦੇ ਜੀ, ਤੁਹਾਡੀ ਅੱਜ ਤੁਸੀਂ ਕੰਮ ਕਰਨਾ ਕਰੋ, ਨਹੀਂ ਤਾਂ ਆਈਡੀ ਬਲੌਕ ਕਰ ਦਾਂਗੇ ਅਸੀਂ ਤੁਹਾਡੀ।
ਅੱਛਾ, ਠੀਕ ਹੈ। ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕਿ ਬਲਿੰਕਿਟ।
ਸਰ, ਜਿੱਦਾਂ ਇਹ ਕਹਿ ਰਹੇ ਕਿ ਅਸੀਂ ਫੈਸਟੀਵਲ ਦੇ ਵਿੱਚ ਰੇਟ ਜ਼ਿਆਦਾ ਦੇਤਾ, ਹੁਣ ਕੰਪਨੀ ਲਾਸ 'ਚ ਜਾ ਰਹੀ ਆ ਤਾਂ ਕੰਪਨੀ ਨੇ ਰੇਟ ਘਟਾਤਾ। ਜੇ ਤੁਸੀਂ ਫੈਸਟੀਵਲ 'ਚ ਰੇਟ ਦੇ ਰਹੇ ਹੋ, ਹਰ ਇੱਕ ਬੰਦੇ ਦਾ ਦਿਲ ਕਰਦਾ ਮੈਂ ਫੈਸਟੀਵਲ ਮਨਾਵਾਂ।
ਜੀ
ਅਸੀਂ ਆਪਣਾ ਫੈਸਟੀਵਲ ਨਹੀਂ ਮਨਾਉਂਦੇ, ਅਸੀਂ ਉਰੇ ਕੰਮ ਕਰਨ ਆਉਂਦੇ ਹਾਂ, ਇਸ ਕਰਕੇ ਕਿ ਸਾਨੂੰ ਪੈਸੇ ਬਣਨ।
ਹੂੰ
ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਆ, ਤਾਂ ਹੀ ਅਸੀਂ ਕੰਮ ਕਰਨ ਆਉਂਦੇ ਆ।
ਹੂੰ
ਜੇ ਤੁਸੀਂ ਉਸ ਦਿਨ ਕੰਮ ਦੇ ਰਹੇ ਹੋ ਤਾਂ ਅਸੀਂ ਤੁਹਾਡਾ ਕੰਮ ਵੀ ਤਾਂ ਕਰ ਰਹੇ ਹਾਂ ਨਾ।
ਹੂੰ
ਇਹਨਾਂ ਨੂੰ ਇਹ ਪੁੱਛੋ ਕਿ ਜੇ ਫੈਸਟੀਵਲ ਵਾਲੇ ਦਿਨ ਅਸੀਂ ਕੰਮ ਕਰਦੇ, ਉਦੋਂ ਆਰਡਰ ਕਿੰਨਾ ਹੁੰਦਾ ਵਾ?
ਹੂੰ
ਜੇ ਅੱਜ ਦੇ ਅੱਜ ਦੇ ਟਾਈਮ 'ਚ ਚਾਲੀ ਆਰਡਰ ਆ ਨਾ, ਉਦੋਂ ਇੱਕ ਸੌ ਵੀਹ ਆਰਡਰ ਚਲੇ ਜਾਂਦੇ ਆ, ਤਿੰਨ ਗੁਣਾ ਆਰਡਰ ਜ਼ਿਆਦਾ ਚਲੇ ਜਾਂਦੇ ਆ। ਇਹਨਾਂ ਨੇ ਆਪਦੀ ਇਹ ਇਹਨਾਂ ਨੂੰ ਦੇਣੇ ਪੈਂਦੇ ਆ ਪੈਸੇ ਸਾਨੂੰ, ਇਹਨਾਂ ਨੂੰ ਇਨਸੈਂਟਿਵ ਵਧਾਉਣਾ ਪੈਂਦਾ ਵਾ, ਪੈਸੇ ਵਧਾਉਣੇ ਪੈਂਦੇ ਆ, ਮਜਬੂਰੀ ਨੂੰ ਵਧਾਉਂਦੇ ਆ, ਕਿਉਂਕਿ ਰਾਈਡਰ ਆਉਂਦਾ ਨਹੀਂ ਕੋਈ।
ਹੂੰ
ਅਗਲਾ ਕਹਿੰਦਾ ਮੈਂ ਤਾਂ ਫੈਸਟੀਵਲ ਮਨਾਉਂਗਾ ਜੀ, ਮੈਂ ਨਹੀਂ ਕੰਮ ਕਰਦਾ। ਇਹ ਕਹਿੰਦੇ ਆ ਕੰਪਨੀ ਨੂੰ ਲਾਸ ਜਾ ਰਿਹਾ, ਫਿਰ ਉਹ ਸਾਡੇ ਪੱਲਿਓਂ ਥੋੜੀ ਸਾਰਾ ਕੁਝ ਤੁਸੀਂ ਕੱਢੋਗੇ। ਕਸਟਮਰ ਦੇ ਰੇਟ ਵਧਾ ਦਿਓ, ਤੁਸੀਂ ਰਾਈਡਰ ਨੂੰ ਹੀ ਥੋੜੀ ਮਾਰੋਗੇ।
ਭਾਜੀ ਕਹਿੰਦੇ ਕਿ ਦਸ ਜਾਣੇ ਦਸ ਜਾਣੇ ਪਿੱਛੇ ਲਾ ਕੇ ਪੰਜਾਹ ਜਾਣੇ ਦੀ ਦਿਹਾੜੀ ਖਰਾਬ ਹੋ ਰਹੀ।
ਕਿਤੇ ਨਹੀਂ ਭਾਜੀ ਦਿਹਾੜੀ ਖਰਾਬ ਹੋ ਰਹੀ, ਜਿਨ੍ਹਾਂ ਨੇ ਕੰਮ ਕਰਨਾ ਉਹ ਕਰ ਰਹੇ ਆ, ਕੋਈ ਪਿੱਛੇ ਨਹੀਂ ਲੱਗਾ। ਸਭ ਨੂੰ ਰੇਟ ਦਾ ਇਸ਼ੂ ਆ। ਆਹ ਦੇਖੋ, ਆਹ ਹੈਗਾ ਵਾ ਸਤਾਈ ਅਗਸਤ ਦਾ, ਸਤਾਈ ਅਗਸਤ ਦਾ ਦਸ ਘੰਟਿਆਂ 'ਚ ਸੇਮ ਚੱਲਿਆ ਵਾ, ਤੀਹ ਗੇੜੇ, ਅੱਠ ਸੌ ਅਠਤਾਲੀ ਰੁਪਏ, ਠੀਕ ਹੈ ਜੀ। ਆਹ ਦਿਖਾਣਾ ਮੈਂ ਤੁਹਾਨੂੰ ਪਿਛਲਾ, ਆਹ ਹੈਗਾ ਵੀਹ ਮਾਰਚ ਦਾ, ਅਠਾਈ ਗੇੜੇ, ਇੱਕ ਹਜ਼ਾਰ ਵੀਹ ਰੁਪਏ। ਤੁਸੀਂ ਆਪ ਦੇਖੋ ਕਿੰਨਾ ਡਿਫਰੈਂਸ ਆ, ਸਿੱਧਾ ਦੋ ਢਾਈ ਸੌ ਰੁਪਏ ਦਾ ਡਿਫਰੈਂਸ ਪੈ ਗਿਆ।
ਤੁਸੀਂ ਰੇਟ ਦਾ ਡਿਫਰੈਂਸ ਦੇਖੋ, ਠੀਕ, ਸਾਡੇ ਖਰਚੇ ਤਾਂ ਉਹੀ ਨੇ।
ਤੇ ਸਾਨੂੰ ਫੀਲ ਹੋ ਰਿਹਾ ਸਰ, ਤੁਹਾਡਾ ਤੇਲ ਦੇ ਖਰਚੇ ਨਹੀਂ ਪੂਰੇ ਹੁੰਦੇ, ਫਿਰ ਬਾਈਕ ਦੀ ਸਰਵਿਸ ਕਰਾਉਣੀ ਪੈਂਦੀ ਮਹੀਨੇ 'ਚ ਦੋ ਵਾਰੀ, ਅਸੀਂ ਕਿੱਥੋਂ ਪੂਰੇ ਕਰਨੇ ਆ?
ਅਠਾਈ ਗੇੜਿਆਂ 'ਚ ਸਾਡਾ ਤੇਲ ਉਹੀ ਲੱਗ ਰਿਹਾ ਵਾ, ਸਾਡਾ ਤੇਲ ਵੱਧ ਗਿਆ, ਸਾਡੀ ਇਨਕਮ ਘਟ ਗਈ। ਤੁਸੀਂ ਆਪ ਸਿਆਣੇ ਹੋ ਕਿ ਸਾਡਾ ਸਾਡਾ ਇਨਕਮ ਤਾਂ ਘਟ ਗਈ, ਸਾਨੂੰ ਖਰਚੇ ਵੱਧ ਪੈ ਰਹੇ ਆ। ਸਾਡੀ ਮੋਟਰਸਾਈਕਲ ਦੀ ਮੇਨਟੇਨੈਂਸ ਆ, ਸਰਵਿਸ ਆ, ਸ਼ੂ ਬ੍ਰੇਕ ਸ਼ੂ ਹੋ ਗਏ, ਸਾਡਾ ਚਲਾਨ ਹੋ ਗਿਆ ਕਿਤੇ, ਸਾਡੇ ਨਾਲ ਲੁੱਟ ਖੋਹ ਹੋ ਗਈ ਕਿਤੇ, ਕੋਈ ਇਹਨਾਂ ਦੀ ਰਿਸਪੌਂਸਿਬਿਲਟੀ ਨਹੀਂ। ਪਿੱਛੇ ਥੋੜੇ ਦਿਨ ਹੋਏ ਆ, ਮੁੰਡੇ ਨੇ ਇੱਥੇ ਲੁੱਟ ਖੋਹ ਹੋਈ, ਉਹਦੇ ਕਿਰਪਾਨਾਂ ਮਾਰੀਆਂ, ਉਹਦੇ ਪੈਸੇ ਖੋਲੇ। ਇਹਨਾਂ ਨੇ ਕੋਈ ਵੀ ਉਹਦਾ ਕੋਈ ਹੱਲ ਨਹੀਂ ਕਰਕੇ ਦਿੱਤਾ, ਉਹਦੀ ਜੇਬ ਚੋਂ ਪੈਸੇ ਗਏ।
ਹੁਣ ਜਿਹੜਾ ਇੱਥੇ ਬਲਿੰਕਿਟ ਦਾ ਮੈਨੇਜਰ ਹੈ, ਆਜ਼ਾਦ ਨਾਮ ਆ ਉਸ ਵਿਅਕਤੀ ਦਾ, ਉਸ ਦੇ ਨਾਲ ਗੱਲਬਾਤ ਕਰਦੇ ਹਾਂ।
ਧਾਮ ਤੇਰੇ ਖਾਟੂ ਦਰਦ ਨਾ ਕਹੂੰ। ਹੈਲੋ।
Hello hello.
ਹਾਂਜੀ।
ਹਾਂਜੀ, ਆਜ਼ਾਦ ਜੀ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ, ਤੁਸੀਂ ਕੌਣ?
ਸਰ, ਯੁਵਮ ਬੇਰੀ ਗੱਲ ਕਰ ਰਿਹਾ Ludhiana Live ਤੋਂ, ਜਰਨਲਿਸਟ।
ਹਾਂਜੀ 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 ਸਰ, ਦੱਸੋ।
ਸਰ, ਇਹ ਜਿਹੜੇ ਪ੍ਰਦਰਸ਼ਨ ਤੁਹਾਡੇ ਮਾਰਕੀਟ ਇੱਥੇ ਸ਼- ਬਾਹਰ ਹੋ ਰਿਹਾ ਵਾ, ਸ਼ੋਰੂਮ ਦੇ ਬਾਹਰ, ਕੀ ਕਾਰਨ ਕੀ ਹੈ?
ਹਾਂਜੀ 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 ਹਾਂਜੀ।
ਕਹਿੰਦੇ ਕਿ ਮੰਗਾਂ ਨੂੰ ਲੈ ਕੇ ਕੋਈ ਪ੍ਰਦਰਸ਼ਨ ਹੋ ਰਿਹਾ ਵਾ। ਕਾਹਦੀਆਂ ਮੰਗਾਂ ਨੇ ਸਰ?
ਅਹ ਮੰਗਾ ਮੈਂ ਮੈਂ ਤੁਹਾਨੂੰ ਦੱਸਦਾ ਸਰ, ਜੋ ਸਾਡੀ ਕੰਪਨੀ ਕੰਮ ਕਰਦੀ ਹੈ ਨਾ ਹੁਣ ਜਿਵੇਂ ਕੋਈ ਫੈਸਟੀਵਲ ਹੁੰਦਾ ਵਾ ਮੰਨ ਲਓ ਹੁਣੀ ਪੰਦਰਾਂ ਅਗਸਤ ਲੰਘ ਗਈ, ਜਨਮ ਅਸ਼ਟਮੀ ਲੰਘ ਗਈ, ਠੀਕ ਹੈ ਤੇ ਰੱਖੜੀ ਵੀ ਲੰਘੀ ਹੈ ਤੇ ਕੰਪਨੀ ਦਾ ਇੱਕ ਬਜਟ, ਤੁਹਾਡਾ ਵੀ ਦੇਖੋ, ਤੁਹਾਡੀ ਵੀ ਲਾਈਫ ਚੱਲਦੀ ਹੈ, ਤੁਹਾਡਾ ਵੀ ਇੱਕ ਬਜਟ ਹੁੰਦਾ ਕਿ ਹਾਂ ਇੰਨਾ ਖਰਚਾ ਅਸੀਂ ਇਸ ਮਹੀਨੇ ਕਰਨਾ ਆਪਣੀ ਐਡ ਤੇ, ਹਨਾ?
ਤੁਸੀਂ ਆਪਣਾ ਬਰੀਫ ਕਰ ਸਕਦੇ ਹੋ ਥੋੜਾ? ਜੀ, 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 ਜੀ।
ਇਹ ਸਭ ਚੀਜ਼ਾਂ ਤੁਹਾਡੀ ਪ੍ਰੀ ਡਿਸਾਈਡਡ ਹੁੰਦੀਆਂ। ਇਸੇ ਤਰੀਕੇ ਨਾਲ ਸਾਡੀ ਕੰਪਨੀ ਦਾ ਵੀ ਮੋਟੋ ਰਹਿੰਦਾ ਵਾ ਕਿ ਇਸ ਮਹੀਨੇ ਦੇ ਵਿੱਚ ਆਹ ਦਿਨ ਹੈਗਾ, ਇਸ ਦਿਨ ਅਸੀਂ ਇੰਨੇ ਪੈਸੇ ਖਰਚਣੇ ਆ, ਠੀਕ ਹੈ, ਰਾਈਡਰਾਂ ਤੇ, ਇਸ ਦਿਨ ਅਸੀਂ ਇੰਨੇ ਪੈਸੇ ਖਰਚਣੇ ਆ।
ਜੀ। ਜੀ।
ਹੁਣ ਪੰਦਰਾਂ ਅਗਸਤ ਲੰਘੀ, ਰੱਖੜੀ ਲੰਘੀ ਤੇ ਤੁਹਾਡੀ ਜਨਮ ਅਸ਼ਟਮੀ ਲੰਘੀ, ਸਾਡੇ ਤਿਉਹਾਰ ਸੀਗੇ, ਆਰਡਰ ਫਲੋ ਜ਼ਿਆਦਾ ਸੀਗਾ, ਕੰਪਨੀ ਨੇ ਇਹਨਾਂ ਉੱਤੇ ਜ਼ਿਆਦਾ ਪੈਸੇ ਦਿੱਤੇ।
ਜੀ। ਜੀ।
ਹੁਣ ਬਜਟ ਤਾਂ ਉਹੀ ਹੈ ਹੁਣ ਇਹਨਾਂ ਨੇ ਕੁਝ ਪੈਸੇ ਪਹਿਲਾਂ ਖਰਚ ਤੇ ਜ਼ਿਆਦਾ, ਹੁਣ ਉਹ ਜਿਹੜੇ ਪੈਸੇ ਬਚੇ ਉਹੀ ਤਾਂ ਐਂਡ ਤੇ ਖਰਚੇਗੀ ਨਾ।
ਜੀ। ਜੀ ਜੀ।
ਇਹ ਸੀ ਨਾ, ਇਹਨਾਂ ਨੂੰ ਹਰੇਕ ਵਾਰ ਦੱਸਿਆ ਸੀ ਕਿ ਹਮੇਸ਼ਾ ਜਦੋਂ ਵੀ ਕੋਈ ਤਿਉਹਾਰ ਆਊਗਾ ਤੇ ਸੋ ਜਿਵੇਂ ਮੰਨ ਲਓ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਹੋ ਗਿਆ ਇਸ ਦਿਨ ਪੈਸੇ ਥੋੜੇ ਘੱਟ ਮਿਲਦੇ ਆ ਕਿਉਂਕਿ ਵੀਕਡੇਜ਼ ਹੁੰਦੇ ਆ, ਸਾਰੇ ਲੋਕੀ ਕੰਮਾਂ ਕਾਰਾਂ ਤੇ ਹੁੰਦੇ ਆ ਨਾ।
ਜੀ। ਜੀ, ਜੀ।
ਸ਼ਨੀਵਾਰ ਐਤਵਾਰ ਆਰਡਰ ਫਲੋ ਜ਼ਿਆਦਾ ਹੁੰਦਾ, ਲੋਕਾਂ ਨੂੰ ਛੁੱਟੀ ਹੁੰਦੀ ਹੈ, ਆਰਡਰ ਜ਼ਿਆਦਾ ਹੁੰਦੇ ਆ, ਇਸ ਕਰਕੇ ਕੰਪਨੀ ਉਸ ਦਿਨ ਪੈਸੇ ਥੋੜੇ ਜ਼ਿਆਦਾ ਦੇ ਦਿੰਦੀ ਹੈ ਕਿ ਲੋਕੀ ਰਾਈਡਰ ਬਣੇ ਰਹਿਣ।
ਜੀ। ਜੀ। ਜੀ।
ਬਸ ਇਹ ਚੀਜ਼ ਆ, ਇਹੀ ਚੀਜ਼ ਇਹਨਾਂ ਨੂੰ ਦੱਸਤੀ ਹੋਈ ਆ, ਸਭ ਚੀਜ਼ਾਂ ਦੱਸੀਆਂ ਹੋਈਆਂ, ਫਿਰ ਵੀ ਇਸ ਤੋਂ ਬਾਅਦ ਇਹ ਹੱਲ ਆ।
ਨਹੀਂ ਸਰ, ਇਹਨਾਂ ਦੀ ਹੁਣ ਕਹਿੰਦੇ ਕਿ ਪੈਸੇ ਸਾਨੂੰ ਜਿਹੜੇ ਘੱਟ ਦਿੱਤੇ ਜਾ ਰਹੇ ਨੇ। ਪਹਿਲੇ ਜਿਹੜਾ ਕੀ ਹੈ ਲੱਗਣ ਤੋਂ ਪਹਿਲਾਂ ਜਦੋਂ ਆਪਾਂ ਨਵੇਂ ਨਵੇਂ ਲੱਗੇ ਸੀਗੇ ਉਦੋਂ ਜਿਹੜਾ ਕਿ ਪੈਸੇ ਜ਼ਿਆਦਾ ਦਿੱਤੇ ਗਏ, ਪਰ ਹੁਣ ਜਿਹੜਾ ਕਿ ਇਹਨਾਂ ਨੇ ਮਾਈਨਸ ਕਰਤੇ। ਕੀ ਕਾਰਨ ਕੀ ਮਾਈਨਸ ਕਰਨ ਦਾ?
ਮਾਈਨਸ ਕੁਛ ਨਹੀਂ ਕੀਤਾ ਸਰ, ਜਦੋਂ ਕੰਪਨੀ ਨਵੀਂ ਆਈ ਸੀ, ਠੀਕ ਹੈ, ਹੁਣ ਹੁਣ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ ਸਵੀਗੀ ਇੰਸਟਾਮਾਰਟ ਦੀ, ਠੀਕ ਹੈ ਹੁਣ ਉਹ ਨਵੀਂ ਨਵੀਂ ਆਈ ਆ ਲੁਧਿਆਣੇ ਦੇ ਵਿੱਚ, ਠੀਕ ਹੈ, same same company same format ਆ, ਗਰੋਸਰੀ ਡਿਲੀਵਰੀ ਕਰਦੀ ਹੈ, ਠੀਕ ਹੈ।
ਜੀ। ਜੀ। ਜੀ।
ਹੁਣ ਉਹ ਇਸ ਟਾਈਮ ਨਵੀਂ ਨਵੀਂ ਆਈ ਆ, ਹੁਣ ਉਹ ਆਪਣੀ ਪ੍ਰਮੋਸ਼ਨ ਲਈ ਕੋਈ ਤਾਂ ਚੀਜ਼ ਐਕਟੀਵਿਟੀ ਕਰੂਗੀ ਨਾ।
ਜੀ।
ਹੁਣ ਉਹ ਇੱਕ ਤਿੰਨ ਕਿਲੋਮੀਟਰ ਦੇ ਗੇੜੇ ਤੇ ਨੱਬੇ ਰੁਪਏ ਦੇ ਰਹੀ ਹੈ, ਠੀਕ ਹੈ।
ਜੀ।
ਅਸੀਂ ਤਿੰਨ ਕਿਲੋਮੀਟਰ ਤੇ ਚਾਲੀ ਪੰਤਾਲੀ ਰੁਪਏ ਜਾਂ ਤੀਹ ਰੁਪਏ, ਇੰਨਾ ਸਾਡਾ ਜਿਹੜਾ ਐਵਰੇਜ ਆ ਉਹ ਬਣਦਾ ਵਾ।
ਜੀ।
ਕੰਪਨੀ ਨੇ ਇਹਨਾਂ ਨੂੰ ਪ੍ਰੋਮਿਸ ਕੀਤਾ ਕਿ ਤੁਹਾਨੂੰ ਇੱਕ ਘੰਟੇ ਦੇ ਵਿੱਚ ਸੱਠ ਤੋਂ ਪੈਂਹਠ ਰੁਪਏ, ਤੁਹਾਨੂੰ ਕੁਝ ਵੀ ਹੋ ਜਾਵੇ ਸੱਠ ਤੋਂ ਪੈਂਹਠ ਰੁਪਏ ਬਣੂਗੇ।
ਜੀ।
ਜੇ ਕਿਸੇ ਬੰਦੇ ਨੇ ਨੌਂ ਘੰਟੇ ਲਾਏ, ਨੌਂ ਛੇ ਚੁਰੰਜਾ ਹੋ ਗਏ ਛੇ ਸੌ ਰੁਪਏ ਦਿਹਾੜੀ ਦੇ ਲਾਗੇ ਛਾਗੇ ਪੈ ਗਏ, ਇਨਸੈਂਟਿਵ ਅਲੱਗ।
ਜੀ। ਜੀ।
ਅੱਜ ਦੇ ਟਾਈਮ ਤੇ ਜੇ ਆਪਾਂ ਲੁਧਿਆਣੇ ਕੋਈ ਹੋਰ ਫੈਕਟਰੀ 'ਚ ਜਾਂ ਕਿਤੇ ਹੋਰ ਕੰਮ ਕਰ ਰਿਹਾ ਹੋਊਗਾ, ਜੇ ਉਹ ਸੱਤ ਅੱਠ ਸੌ ਰੁਪਏ ਦੀ ਦਿਹਾੜੀ ਪਾਊਗੀ, ਅਗਲਾ ਕੰਮ ਕਰੂਗਾ?
ਜੀ। ਜੀ।
ਇਹਨਾਂ ਨੂੰ ਦੱਸਿਆ ਹੋਇਆ ਕਿ ਕਦੇ ਵੀ ਇੱਕ ਆਰਡਰ ਪਿੱਛੇ ਕੈਲਕੂਲੇਸ਼ਨ ਨਹੀਂ ਕਰੀਦੀ ਹੁੰਦੀ, ਕਿਉਂਕਿ ਇੱਕ ਗੇੜਾ ਤੁਹਾਨੂੰ ਪੰਜ ਸੌ ਮੀਟਰ ਦਾ ਪਊਗਾ, ਉਹ 'ਤੇ ਤੁਹਾਨੂੰ ਵੀਹ ਰੁਪਏ ਮਿਲ ਗਏ, ਠੀਕ ਹੈ।
ਹੂੰ।
ਇੱਕ ਗੇੜਾ ਤੁਹਾਨੂੰ ਦੋ ਕਿਲੋਮੀਟਰ ਦਾ ਪਿਆ, ਉੱਤੇ ਵੀ ਤੁਹਾਨੂੰ ਵੀਹ ਰੁਪਏ ਮਿਲ ਗਏ।
ਹੂੰ।
ਦੋ ਗੇੜੇ ਲੱਗੇ ਘੰਟੇ 'ਚ ਚਾਲੀ ਪੰਤਾਲੀ ਰੁਪਏ ਬਣ ਗਏ।
ਹੂੰ।
ਹੁਣ ਉਸ ਦੇ ਹਿਸਾਬ ਨਾਲ ਕੰਪਨੀ ਨੇ ਪ੍ਰੋਮਿਸ ਕੀਤਾ ਕਿ ਤੁਹਾਨੂੰ ਸੱਠ ਪੈਂਹਠ ਰੁਪਏ ਤੋਂ ਘੱਟ ਕਿਸੇ ਵੀ ਘੰਟੇ ਦੇ ਵਿੱਚ ਨਹੀਂ ਬਣੂਗੇ। ਇਹ ਇਹਨਾਂ ਨੇ ਪਹਿਲਾਂ ਹੀ ਪ੍ਰੋਮਿਸ ਕੀਤਾ ਵਾ। ਜੇ ਹੁਣ ਤੁਹਾਨੂੰ ਸਹੀ ਲੱਗਦਾ ਤਾਂ ਤੁਸੀਂ ਕੰਮ ਕਰ ਸਕਦੇ ਹੋ, ਜੇ ਨਹੀਂ ਲੱਗਦਾ ਇਹ ਤੋਂ ਵਧੀਆ, ਮੈਂ ਇਹਨਾਂ ਨੇ ਵੀ ਕਿਹਾ ਜੇ ਇਹ ਤੋਂ ਵਧੀਆ ਕਿਤੇ ਹੋਰ ਮਿਲਦਾ ਵਾ ਤੁਸੀਂ ਉੱਥੇ ਵੀ ਜਾਓ।
ਕਹਿੰਦੇ ਕਿ ਆਈਡੀਆ ਵੀ ਬਲੌਕ ਕੀਤੀ ਗਈ ਹੈ ਮੈਨੇਜਰ ਦੇ ਵੱਲੋਂ।
ਨਹੀਂ ਨਹੀਂ ਨਹੀਂ, ਮੈਨੇਜਰ ਵੱਲੋਂ ਕੋਈ ਆਈਡੀ ਬਲੌਕ ਨਹੀਂ ਕੀਤੀ ਗਈ, ਠੀਕ ਹੈ। ਇਹਨਾਂ ਨੂੰ ਮੈਂ ਪਤਾ ਨਹੀਂ ਮੇਰੀ ਕਿਸ- ਮੈਂ ਐਕਚੁਅਲੀ ਮੇਰਾ ਥੋੜਾ ਘਰੇ ਇਸ਼ੂ ਹੋ ਗਿਆ ਸੀਗਾ, ਦੋ ਦਿਨ ਮੈਂ ਛੁੱਟੀ ਤੇ ਸੀਗਾ, ਤੇ ਇਹਨਾਂ ਨੂੰ ਮੈਂ ਇਹ ਵੀ ਕਿਹਾ ਸੀ ਕਿ ਮੈਂ ਦੋ ਢਾਈ ਵਜੇ ਆਉਂਗਾ, ਇੱਕ ਵਾਰੀ ਬਹਿ ਕੇ ਗੱਲ ਕਰ ਲੈਂਦੇ ਆ, ਸਟ੍ਰਾਈਕ ਨਾ ਕਰੋ ਤੁਸੀਂ।
ਠੀਕ ਹੈ, ਕਿਉਂਕਿ ਤੁਸੀਂ ਕਰੋਗੇ, ਬਾਕੀਆਂ ਦਾ ਵੀ ਕੰਮ ਖਰਾਬ ਕਰੋਗੇ। ਮੈਂ ਕਿਹਾ ਦੋ ਢਾਈ ਵਜੇ ਤੱਕ ਮੈਂ ਆਨਾ, ਤੇ ਮੈਂ ਕਿਸੇ ਕਾਰਨਵਸ਼ ਮਤਲਬ ਮੈਂ ਗਿਆ ਹੋਇਆ ਸੀ ਥਾਣੇ ਤੇ ਮੈਂ ਆ ਨਹੀਂ ਪਾਇਆ, ਤੇ ਮੇਰੇ ਮੈਨੇਜਰ ਉਹ ਮੇਰੇ ਤੋਂ ਪਹਿਲਾਂ ਇੱਥੇ ਰਿਪੋਰਟ ਕਰ ਗਏ ਹੁਣ ਇਹਨਾਂ ਨੇ ਗੱਲ ਕੀਤੀ ਕਿ ਇਦਾਂ ਇਦਾਂ, ਫਿਰ ਇਹਨਾਂ ਨੇ ਕੰਮ ਤਾਂ ਕਰਨਾ ਹੀ ਆ।
ਜੀ।
ਹੁਣ ਕੋਈ ਦਸ ਬੰਦਾ ਵਾ, ਕਿਤੇ ਪੰਜਾਹ ਬੰਦਾ ਹੁੰਦਾ ਕੰਮ ਕਰਨ ਦੇ, ਹੁਣ ਉਹਨਾਂ ਦਸ ਬੰਦਿਆਂ ਕਰਕੇ ਪੂਰੇ ਪੰਜਾਹ ਬੰਦਿਆਂ ਦੀ ਦਿਹਾੜੀ ਖਰਾਬ ਹੋ ਰਹੀ ਹੈ।
ਹੂੰ
ਸੋ ਕੰਪਨੀ ਨੂੰ ਤਾਂ ਚਲੋ ਲਾਸ ਹੈਗਾ ਹੀ ਹੈਗਾ ਵਾ, ਅੱਜ ਹੋਊਗਾ, ਕੱਲ ਹੋਊਗਾ, ਫਿਰ ਨਵੇਂ ਬੰਦੇ ਆਊਗੇ, ਨਿਊ ਜੁਆਇਨ ਕਰੂਗੇ, ਉਹਨਾਂ ਨੂੰ ਰੇਟ ਦਾ ਫਰਕ ਨਹੀਂ ਲੱਗੂਗਾ, ਕਿਉਂਕਿ ਉਹਨਾਂ ਨੂੰ ਡੇ ਵਨ ਤੋਂ ਲੱਗੂਗਾ ਕਿ ਅਸੀਂ ਸੇਮ ਰੇਟ ਤੇ ਕਮਾ ਰਹੇ ਹਾਂ। ਅੱਜ ਮੈਨੂੰ ਤੀਹ ਮਿਲਿਆ, ਕੱਲ ਪੈਂਤੀ ਮਿਲੂਗਾ, ਫਿਰ ਮੈਨੂੰ ਤੀਹ ਮਿਲੂਗਾ।
ਤੇ ਸਰ, ਹੁਣ ਇਹਦਾ ਹੱਲ ਕੀ ਕੱਢਿਆ ਜਾਏਗਾ? ਤੁਹਾਡੇ ਵੱਲੋਂ ਕੀ ਸਿੱਟਾ ਕੀਤਾ ਜਾਏਗਾ?
ਹੱਲ- ਮੈਂ ਤਾਂ ਸਰ ਪਹਿਲਾਂ ਹੀ, ਜਦੋਂ ਮੇਰੇ ਆਉਣ ਤੋਂ ਪਹਿਲਾਂ ਹੀ ਮੇਰੇ ਮੈਨੇਜਰ ਗੱਲ ਕਰ ਗਏ ਆ। ਹੁਣ ਮੈਂ ਉਹਨਾਂ ਨੂੰ ਰਿਪੋਰਟ ਕਰੂੰਗਾ, ਉਹਨਾਂ ਨੂੰ ਦੱਸੂਗਾ ਕਿ ਇੱਦਾਂ ਦਾ ਕਰਕੇ ਹੋਇਆ ਸੀ, ਦੱਸੋ ਕੀ ਕਰਨਾ ਵਾ।
ਹਾਂਜੀ ਠੀਕ ਹੈ, ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਪਣਾ ਰੱਖਿਆ ਪੱਖ ਆਪਣਾ। ਠੀਕ ਹੈ sir, thank you, thank you. So ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕਿ ਗੱਲਬਾਤ ਸੁਣੀ, ਆਜ਼ਾਦ ਇੱਥੇ ਦੇ ਜਿਹੜਾ ਕਿ ਮੈਨੇਜਰ ਹੈ, ਸਾਫ਼ ਸਪਸ਼ਟ ਚ ਉਹਨਾਂ ਨੇ ਕਿਹਾ ਕਿ ਜਿਹੜੇ ਕਿ ਤੁਸੀਂ ਪੂਰੀ ਗੱਲਬਾਤ ਸੁਣੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ ਕਿ ਇਹਨਾਂ ਦੀ ਮੰਗਾਂ ਜਿਹੜੀਆਂ ਪੂਰੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ ਜਾਂ ਸਟ੍ਰਾਈਕ ਤੇ ਹੀ ਚੱਲਣਗੇ ਬਲਿੰਕਿਟ ਵਾਲੇ ਡਿਲੀਵਰੀ ਬॉय। ਜਿਹੜੀ ਗੇੜੇ ਦੇ ਹਿਸਾਬ ਨਾਲ ਪੈਸੇ ਬਣਦੇ ਨੇ, ਉਹ ਇਨਸੈਂਟਿਵ ਘਟਾਇਆ ਗਿਆ, ਉਹਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਘਾਟਾ ਕੀਤਾ ਗਿਆ ਵਾ। ਜਿੱਥੇ ਕਿ ਪੰਦਰਾਂ, ਅ, ਜਿੱਥੇ ਕਿ ਸੋਲਾਂ ਜਾਂ ਪੰਦਰਾਂ ਮਿਲਦੇ ਸੀ, ਉੱਥੇ ਹੁਣ ਬਾ- ਤੇ ਚੌਦਾਂ ਜਾਂ ਤੇਰਾਂ ਮਿਲਦੇ ਨੇ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਬਲਿੰਕਿਟ ਦੇ ਬਾਹਰ ਮੌਜੂਦ ਆ। ਦੁਗਰੀ ਦੇ ਵਿੱਚ ਇਹ ਸ਼ੋ- ਅ, ਸਟੋਰ ਹੈ, ਜਿੱਥੇ ਕਿ ਤੁਸੀਂ ਜਿਹੜੇ ਐਪ ਦੇ ਵਿੱਚੋਂ ਰਾਸ਼ਨ ਪਾਣੀ ਮੰਗਾਉਂਦੇ ਹੋ ਆਪਣਾ ਜਾਂ ਗਰੋਸਰੀ ਜਾਂ ਕੁਝ ਵੀ ਸਮਾਨ ਮੰਗਾਉਂਦੇ ਹੋ ਆਪਣੇ ਘਰੇ ਘਰੇ ਇਹ ਉਹੀ ਅ, ਨੌਜਵਾਨ ਨੇ ਜਿਹੜਾ ਕਿ ਡਿਲੀਵਰੀ ਬॉय ਨੇ, ਜਿਹੜੇ ਕਿ ਇਹ ਸਮਾਨ ਦੇਣ ਆਉਂਦੇ ਆ। ਤਸਵੀਰਾਂ ਨੇ ਉਹਨਾਂ ਦੀਆਂ, ਜੇ ਅੱਜ ਅ, ਪ੍ਰਦਰਸ਼ਨ ਕਰ ਰਹੇ ਨੇ, ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਇਹ ਮਾਮਲਾ ਅੱਜ ਹੀ ਭਖਿਆ ਹੋਇਆ ਹੈ ਤੇ ਹੁਣ ਇਹਨਾਂ ਇਹਨਾਂ ਦੇ ਵੱਲੋਂ ਇਹ ਕਿਹਾ ਗਿਆ ਜਾ ਰਿਹਾ ਹੈ ਕਿ ਜਿਹੜੀ ਕਿ ਅੱਜ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋਣਗੀਆਂ ਤੇ ਹੋਰ ਅ, ਸ਼ਾਂਤੀਮਈ ਦੇ ਨਾਲ ਪ੍ਰਦਰਸ਼ਨ ਜਿਹੜਾ ਕੀ ਹੈ ਕੀਤਾ ਜਾਵੇਗਾ, ਜੇਕਰ ਕੀਤਾ ਜਾਵੇਗਾ। ਤੇ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੰਗਾਂ ਪੂਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮਬੇ ਰਿਪੋਰਟ। ਧੰਨਵਾਦ।